Ajit WebTV ਦੇਖ ਰਹੇ ਹੋ। ਸਿੱਖ ਹਮੇਸ਼ਾ ਨਸਲੀ ਵਿਤਕਰਿਆਂ ਦਾ ਸ਼ਿਕਾਰ ਰਹੇ ਨੇ। ਦਿੱਲੀ ਦੰਗਿਆਂ ਦੀ ਗੱਲ ਹੋਵੇ ਜਾਂ ਹੋਰ ਵੱਡੇ ਵੱਡੇ ਘੱਲੂਘਾਰੇ ਜਿਹੜੇ ਵਾਪਰੇ, ਉਹਨਾਂ ਦੇ ਵਿੱਚ ਜਿੱਥੇ ਸਿੱਖਾਂ ਨੂੰ ਜਾਨਾਂ ਗਵਾਉਣੀਆਂ ਪਈਆਂ ਤੇ ਨਾਲ ਦੀ ਨਾਲ ਉਹਨਾਂ ਦੀ ਆਰਥਿਕ ਵਿਵਸਥਾ ਵੀ ਜਿਹੜੀ ਹੈ ਡਾਵਾਂਡੋਲ ਹੋਈ। ਤੇ ਪਿਛਲੇ ਲੰਮੇ ਸਮੇਂ ਤੋਂ ਹੋਂਦ ਚਿੱਲੜ ਘਟਨਾਕ੍ਰਮ ਦਾ ਮਾਮਲਾ ਦੱਬਿਆ ਆ ਰਿਹਾ ਸੀ। ਤੇ ਇਸ ਮਾਮਲੇ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਉਣ ਵਾਲੇ ਇੱਕ ਜੁਝਾਰੂ ਸਿੱਖ ਆਗੂ ਸਾਡੇ ਨਾਲ ਨੇ ਔਰ ਉਹਨਾਂ ਨੇ ਸ਼ੁਰੂ ਤੋਂ ਹੀ ਜਦੋਂ ਹੋਂਦ ਚਿੱਲੜ ਘਟਨਾਕ੍ਰਮ ਨੂੰ ਸਾਹਮਣੇ ਲੈ ਕੇ ਆਂਦਾ, ਮਾਣਯੋਗ ਹਾਈ ਕੋਰਟ ਦੀ ਸ਼ਰਨ ਵਿੱਚ ਲੈ ਕੇ ਗਏ, ਬਹੁਤ ਸਾਰੇ ਪੀੜਤ ਪਰਿਵਾਰਾਂ ਨੂੰ ਉਹਨਾਂ ਨੇ ਮੁਆਵਜ਼ਾ ਵੀ ਦਵਾਇਆ ਇਸ ਸੰਬੰਧ ਦੇ ਵਿੱਚ। ਇਹ ਮਾਮਲਾ ਹੁਣ ਸੰਵੇਦਨਸ਼ੀਲ ਮੋੜ ਦੇ ਉੱਤੇ ਖੜਾ। ਹੋਂਦ ਚਿੱਲੜ ਘਟਨਾਕ੍ਰਮ ਕੀ ਸੀ ਤੇ ਕਿੰਨੇ ਜਿਹੜੇ ਪੀੜਤ ਪਰਿਵਾਰ ਨੇ ਇਹਦੇ ਨਾਲ ਜੁੜੇ ਹੋਏ ਤੇ ਮਾਣਯੋਗ ਹਾਈ ਕੋਰਟ ਦੀ ਸ਼ਰਨ ਦੇ ਵਿੱਚ ਇਹ ਮਾਮਲਾ ਕਿਸ ਤਰ੍ਹਾਂ ਦੇ ਮੋੜ ਦੇ ਉੱਤੇ ਖੜਾ, ਗੱਲਬਾਤ ਕਰਦੇ ਹਾਂ। ਮੇਰੇ ਨਾਲ ਹੋਂਦ ਚਿੱਲੜ ਇਨਸਾਫ ਕਮੇਟੀ ਦੇ ਪ੍ਰਧਾਨ ਦਰਸ਼ਨ ਸਿੰਘ ਕੋਲੀਆ ਜੀ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਲੀਆ ਸਾਹਿਬ, ਜਦੋਂ ਇਸ ਘਟਨਾਕ੍ਰਮ ਬਾਰੇ ਜਾਣਦੇ ਹਾਂ ਅਸੀਂ ਬੜੀ ਬਰੀਕੀ ਦੇ ਨਾਲ, ਤਾਂ ਬੜੀ ਹਿਰਦਾ ਵਲੂੰਧਰਨ ਵਾਲੀ ਇਹ ਘਟਨਾਕ੍ਰਮ ਸੀ। ਤਾਂ ਸਾਡੇ ਜਿਹੜੇ ਰੌਂਗਟੇ ਖੜੇ ਹੋ ਜਾਂਦੇ ਆ ਕਿ ਕਿਸ ਤਰ੍ਹਾਂ ਸਿੱਖਾਂ ਨੇ ਉਹ ਜਿਹੜਾ ਤਸ਼ੱਦਦ ਆਪਣੇ ਪਿੰਡੇ ਦੇ ਉੱਤੇ ਹੰਢਾਇਆ ਤੇ ਪਰਿਵਾਰਾਂ ਦੇ ਪਰਿਵਾਰ ਆ ਜਿਹੜੇ ਉਹ ਇਸ ਘਟਨਾਕ੍ਰਮ ਦੇ ਵਿੱਚ ਸਾਡੇ ਹੱਥਾਂ ਦੇ ਵਿੱਚੋਂ ਮੁੱਠੀ ਦੀ ਰੇਤ ਵਾਂਗ ਕਿਰ ਗਏ ਨੇ। ਕੀ ਸੀ ਆਖਰ ਘਟਨਾਕ੍ਰਮ ਉਹ?
2 ਨਵੰਬਰ 1984 ਨੂੰ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ ਹੋਂਦ ਚਿੱਲੜ ਪਿੰਡ, ਜ਼ਿਲ੍ਹਾ ਰਵਾੜੀ, ਹਰਿਆਣੇ ਵਿਖੇ, ਜੋ ਇੱਕ ਸਿੱਖਾਂ ਦੀ ਹੱਸਦੀ ਵਸਦੀ ਢਾਣੀ ਸੀ।
ਜੀ।
ਪਹਿਲਾਂ 1947 ਦੇ ਵਿੱਚ ਮੁੜ ਵਸੇਬਾ ਕਰਕੇ ਪਾਕਿਸਤਾਨ ਤੋਂ ਆਏ ਸੀ।
ਜੀ।
ਤੇ ਬਹੁਤ ਖੁਸ਼ਹਾਲ ਰਹਿੰਦੇ ਸੀ। ਆਪਦੇ 18 ਪਰਿਵਾਰ ਸੀ, ਜੋ ਕਿ ਉੱਥੇ ਬਹੁਤ ਵੱਡੀਆਂ ਹਵੇਲੀਆਂ ਬਣੀਆਂ ਸੀ ਔਰ ਉਹਨਾਂ ਦੇ ਇੱਕ ਤਲਾਬ ਹੀ ਆ। ਤੇ ਉੱਥੋਂ ਦੇ ਨੇੜੇ ਤੇੜੇ ਦੇ ਲੋਕ ਦੱਸਦੇ ਆ ਵੀ ਅਸੀਂ ਇੱਥੇ ਇਹਨਾਂ ਤੋਂ ਲੱਸੀ ਵੀ ਪੀਂਦੇ ਰਹੇ ਆ। ਅੱਜ ਅਫਸਰ ਬਣ ਕੇ ਚਾਹੇ ਰਿਟਾਇਰ ਹੋ ਗਏ ਆ, ਉਸ ਪਿੰਡ ਦੇ ਸਾਬਕਾ ਸਰਪੰਚ ਆ, ਹੋਰ ਆ, ਉਹ ਕਹਿੰਦੇ ਵੀ ਅਸੀਂ ਇਹਨਾਂ ਦੇ ਕਿਸੇ ਟਾਈਮ ਦਿਹਾੜੀ ਵੀ ਜਾਂਦੇ ਰਹੇ ਆ ਔਰ ਬਹੁਤ ਚੰਗੇ ਪਰਿਵਾਰ ਸੀ ਔਰ ਧਨਾਢ ਸਿੱਖ ਸੀਗੇ।
ਜੀ।
ਪਰ ਜੋ ਕੁਲਹਿਣੀ ਜਾਂ ਪ੍ਰਮਾਤਮਾ ਨੂੰ ਨਹੀਂ ਮਨਜ਼ੂਰ ਸੀ, ਹੱਸਦੇ ਵਸਦੇ ਘਰ ਕੁਝ ਮਿੰਟਾਂ ਸਕਿੰਟਾਂ 'ਚ ਹੀ ਉੱਜੜ ਗਏ ਆ। 2 ਨਵੰਬਰ ਦੀ ਇੱਕ ਕੁਲਹਿਣੀ ਸਵੇਰ ਨੇ ਸਵੇਰੇ 7 ਵਜੇ ਰੋਡਵੇਜ ਦੀਆਂ ਬੱਸਾਂ ਹੀ ਭਰ ਕੇ ਆਏ। ਨੌਜਵਾਨ ਮੁੰਡੇ ਸੀ ਜਿਨ੍ਹਾਂ ਕੋਲੇ ਮਾਰੂ ਹਥਿਆਰ, ਉਹ ਇੱਕ ਐਸਾ ਪਾਊਡਰ ਸੀਗਾ ਜੇ ਦੁਕਾਨ ਤੇ ਜਾਂ ਘਰ ਤੇ ਸਿੱਟਦੇ ਅੱਗ ਲੱਗਦੀ ਸੀ। ਇਹ ਕੋਈ ਮੌਕੇ ਦਾ ਨਹੀਂ ਸੀ ਵੀ ਮੌਕੇ ਤੇ ਕੰਮ ਕੀਤਾ, ਇਹ ਲੰਬੇ ਸਮੇਂ ਤੋਂ ਸਿੱਖਾਂ ਵਿਰੁੱਧ ਇੱਕ ਸੋਚੀ ਸਮਝੀ ਸਾਜ਼ਿਸ਼ ਅਧੀਨ ਇਹ ਜਿਹੜਾ ਵਹਿਸ਼ੀਆਨਾ ਭੀੜ ਨੇ ਉੱਥੇ 7 ਵਜੇ ਸਵੇਰੇ ਆਉਣ ਸਾਰ ਹਮਲਾ ਕੀਤਾ ਔਰ 2 ਸਾਲ ਦੇ ਬੱਚੇ ਤੋਂ ਲੈ ਕੇ 80 ਸਾਲ ਦੇ ਬੁੱਢੇ ਨੂੰ ਵੀ ਨਹੀਂ ਬਖਸ਼ਿਆ। ਬਹੁਤ ਦੁੱਖ ਨਾਲ ਕਹਿਣਾ ਪੈ ਰਿਹਾ ਵੀ ਬਹੁਤ ਮਹਿਸੂਸ ਹੋ ਰਿਹਾ, ਇੱਕ ਦਰਦਨਾਕ ਦਾਸਤਾਨ ਆ ਹੋਂਦ ਚਿੱਲੜ ਖੰਡਰ ਹੋਈਆਂ ਹਵੇਲੀਆਂ ਦੀ, ਜਿੱਥੇ ਹੱਸਦੀ ਵਸਦੀ ਢਾਣੀ ਸੀ, ਅੱਜ ਉੱਥੇ ਉਹਨਾਂ ਦਾ ਦੀਵਾ ਜਗਾਉਣ ਵਾਲਾ ਕੋਈ ਨਹੀਂਗਾ। 18 ਪਰਿਵਾਰਾਂ ਦੇ 32 ਜੀਆਂ ਨੂੰ 7-8 ਘੰਟਿਆਂ ਦੇ ਵਿੱਚ ਉਹਨਾਂ ਨੇ, ਹਜੂਮ ਨੇ, ਨੇੜ ਦੇ ਲੋਕਾਂ ਨੇ ਉਹਦੀ ਮੁਖਬਰੀ ਕੀਤੀ ਆ, ਉੱਥੋਂ ਦੇ ਨੇੜੇ ਤੇੜਿਆਂ ਦੇ।
18 ਪਰਿਵਾਰਾਂ ਦੇ 32 ਜੀਆਂ ਨੂੰ ਉਹਨਾਂ ਨੇ ਸ਼ਹੀਦ ਕਰਕੇ ਲਾਸ਼ਾਂ ਨੂੰ ਨੇੜੇ ਦੇ ਖੁਰਦ-ਬੁਰਦ ਕਰਨ ਲਈ ਲਾਸ਼ਾਂ ਨੂੰ ਨੇੜੇ ਦੇ ਖੂਹ ਵਿੱਚ ਸੁੱਟ ਕੇ ਉੱਪਰ ਮਿੱਟੀ ਦਾ ਤੇਲ ਪਾ ਦਿੱਤਾ, ਜੋ ਕਿ ਮਨੁੱਖਤਾ ਦੇ ਉਦੋਂ ਵੀ ਵੱਡੀ ਇੱਕ ਦਰਦਨਾਕ ਇੱਕ ਕਹਾਣੀ ਆ ਜੋ ਕਿ ਬਹੁਤ ਹੀ ਦੁੱਖ ਦੀ ਗੱਲ ਆ।
ਜੀ। ਜੀ।
ਉਹ ਪਰਿਵਾਰ ਜਿਹੜੇ ਆ ਉੱਥੇ ਮਿੱਟੀ ਦਾ ਤੇਲ ਪਾ ਕੇ ਕੁਛ ਬਚੇ ਆ। ਇੱਕ ਕੁੜੀ ਸਰਜੀਤ ਕੌਰ ਆ ਜੋ ਅੱਜ ਰਵਾੜੀ ਰਹਿੰਦੀ ਆ, ਜਿਹਦੇ 2-2 ਸਾਲ ਦੇ ਦੋ ਭਰਾ, ਉਹ ਦਾਦਾ ਦਾਦੀ, ਚਾਚਾ ਚਾਚੀ, ਮਾਤਾ ਪਿਤਾ, 12 ਜੀ ਗਵਾ ਚੁੱਕੀ ਆ। ਉਹ ਕੁਦਰਤੀ ਮਾਮੇ ਕੋਲੇ ਆਪਦੇ ਰਵਾੜੀ ਗਈ ਸੀ ਸਰਜੀਤ ਕੌਰ। ਉਹਦੇ 12 ਜੀ ਆ, ਇੱਕ ਪਰਿਵਾਰ ਦੇ ਤਿੰਨ ਆ। ਊਧਮ ਸਿੰਘ, ਪ੍ਰੇਮ ਸਿੰਘ ਜੋ ਕਿ ਹਸਦੀਵਾਦ ਦੀ ਕਰਤਾਰ ਸਿੰਘ, ਬਿਸ਼ਨ ਸਿੰਘ ਦੀ ਸਿੱਖਾਂ ਦੀ ਢਾਣੀ ਸੀ, ਮਿੰਟਾਂ ਸਕਿੰਟਾਂ ਦੇ ਵਿੱਚ ਹੀ ਉਹ ਤਬਾਹ ਕਰ ਦਿੱਤੀ ਆ। ਤੇ ਅੱਜ ਉਹ ਹੋਣ ਚਿੱਲੜ ਪਿੰਡ ਆ, ਉਹ ਖੰਡਰਾਂ ਦਾ ਰੂਪ ਧਾਰਨ ਕਰ ਗਿਆ। ਇਸ ਤਰ੍ਹਾਂ ਯਾਨੀ ਕਿ ਮਨੁੱਖਤਾ ਦਾ ਉੱਥੇ ਨੰਗਾ ਨਾਚ ਹੋਇਆ।
ਘੋਲੀਆ ਸਾਹਿਬ, ਲੰਮਾ ਸਮਾਂ ਜਿਹੜਾ ਇਹ ਸਾਰਾ ਘਟਨਾਕ੍ਰਮ ਇਹ ਦੱਬਿਆ ਰਿਹਾ, ਤੇ ਕਿਹੜੇ ਸੰਨ ਦੇ ਵਿੱਚ ਤੁਸੀਂ ਇਸ ਘਟਨਾਕ੍ਰਮ ਨੂੰ ਸਾਹਮਣੇ ਲੈ ਕੇ ਆਏ ਤੇ ਤੁਹਾਡੇ ਧਿਆਨ ਦੇ ਵਿੱਚ ਇਹ ਮਸਲਾ ਕਿਵੇਂ ਆਇਆ?
ਇਹ 5 ਫਰਵਰੀ 2011 ਨੂੰ ਮਸਲਾ ਧਿਆਨ ਚ ਆਇਆ ਇਹ 2011 ਨੂੰ। ਤੇ ਉਸ ਤੋਂ ਬਾਅਦ ਇਹ ਹੌਲੀ ਹੌਲੀ ਅਸੀਂ ਸੋਸ਼ਲ ਮੀਡੀਆ ਤੇ ਔਰ ਬਹੁਤ ਹੀ ਆਪਣੇ Ajit ਜੋ ਹਰਮਨ ਪਿਆਰੇ ਅਖਬਾਰ ਆ
ਜੀ,
ਉਹਨਾਂ ਨੇ ਇਹ ਤੇ ਕਾਫੀ ਫਰੰਟ ਪੇਜ ਤੇ ਦਰਦਨਾਕ ਕਹਾਣੀ ਨੂੰ ਛਾਪਿਆ। ਤੋਂ ਬਾਅਦ ਅਸੀਂ ਇਹ 2011 ਮਾਰਚ ਦੇ ਵਿੱਚ ਬਹੁਤ ਵੱਡਾ ਪੰਥ ਇਕੱਠ ਰੱਖਿਆ ਤੇ ਉਹਨਾਂ ਦੇ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਏ, ਜਿੱਥੇ ਕਿ ਕੌਮ ਦੀਆਂ ਮਹਾਨ ਜਥੇਬੰਦੀਆਂ ਦੇ ਆਗੂ ਤੇ ਉਸ ਸਮੇਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਰਦਾਰ ਗੁਰਚਰਨ ਸਿੰਘ ਜੀ ਉੱਥੇ ਪਹੁੰਚੇ ਤੇ ਹੋਰ ਵੀ ਸਤਿਕਾਰਯੋਗ ਹਸਤੀਆਂ ਪਹੁੰਚੀਆਂ ਤੇ ਬਹੁਤ ਹੀ ਅੱਡੋ ਅੱਡੀ ਭਾਸ਼ਣ ਦਿੱਤਾ। ਤੇ ਜਦੋਂ ਪਤਾ ਲੱਗਿਆ ਵੀ ਇੰਨੀ ਹੋਈ ਤਾਂ ਸਾਰੇ ਸਿੱਖਾਂ ਨੇ ਇੱਕ ਤਹੱਈਆ ਕੀਤਾ ਵੀ ਆਪਾਂ ਇੱਥੇ ਯਾਦਗਾਰ ਬਣਾਈਏ, ਇੱਥੇ ਸ਼ਹੀਦਾਂ ਦੀ ਜਲਿਆਂਵਾਲੇ ਬਾਗ ਦੀ ਤਰਜ਼ ਤੇ ਯਾਦਗਾਰ ਬਣਾਈ ਜਾਊਗੀ। ਬਹੁਤ ਵੱਡੇ ਵੱਡੇ ਐਲਾਨ ਕੀਤੇ ਤੇ ਉਦੋਂ ਸਿੰਘ ਸਾਹਿਬ ਨੇ ਪੱਥਰ ਵੀ ਲਾਇਆ, ਪਰ ਅਜੇ ਤੱਕ ਕੁਛ ਨਹੀਂ ਹੋਇਆ, ਸਾਰੀਆਂ ਗੱਲਾਂ ਬਾਤਾਂ ਹੀ ਰਹਿ ਗਈਆਂ। ਉਸ ਤੋਂ ਬਾਅਦ ਹੋਣ ਚ ਸਿੱਖ ਇਨਸਾਫ ਕਮੇਟੀ ਨੇ, ਹੋਣ ਚ ਦੇ ਇਨਸਾਫ ਕਮੇਟੀ ਨੇ ਮਾਨਯੋਗ Punjab ਹਰਿਆਣਾ ਹਾਈ ਕੋਰਟ ਵਿਖੇ ਰਿਟ ਪਾ ਕੇ ਦੱਸਿਆ ਵੀ ਇੱਥੇ ਆਹ ਕਤਲੇਆਮ ਹੋਇਆ, ਇੰਨੇ ਸਿੱਖਾਂ ਨੂੰ, ਜਿਵੇਂ ਨੇੜੇ ਗੁੜਗਾਉਂ ਦੇ ਵਿੱਚ 297 ਘਰਾਂ ਨੂੰ ਅੱਗ ਲਗਾ ਕੇ ਸਾੜ ਦਿੱਤਾ, 6 ਫੈਕਟਰੀਆਂ ਨੂੰ ਤੇ ਬੀਬੀ ਬੱਚਿਆਂ ਨੂੰ ਵੀ ਚੌਂਕ ਦੇ ਵਿੱਚ ਲਿਜਾ ਕੇ ਬੁਰੀ ਤਰ੍ਹਾਂ ਬੇਇੱਜ਼ਤ ਕਰਕੇ ਉਹਨਾਂ ਦੇ ਬੱਚਿਆਂ ਸਾਹਮਣੇ ਮਾਰਿਆ ਗਿਆ। 30 ਜਿਹੜੇ ਆ ਪਰਿਵਾਰਾਂ ਦੇ ਸ਼ਹੀਦ ਕੀਤੇ ਗਏ ਗੁੜਗਾਉਂ ਚ, 17 ਜਿਹੜਾ ਪੜੌਂਦੀ ਸ਼ਹਿਰ ਆ ਨੇੜੇ ਨਵਾਬਾਂ ਦਾ ਸ਼ਹਿਰ ਵੱਜਦਾ, ਉੱਥੇ ਵੀ ਬੂੜਾ ਮਹਿੰਦਰਗੜ੍ਹ ਵੀ ਕਾਫੀ ਯਾਨੀ ਕਿ ਜੋ ਕਿ ਸਿੱਖਾਂ ਨੂੰ ਚੁਣ ਚੁਣ ਕੇ ਮਾਰਿਆ ਗਿਆ। ਮਾਨਯੋਗ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਦੇ ਆਧਾਰ ਤੇ ਟੀਪੀ ਗਰਗ ਕਮਿਸ਼ਨ ਬਣਿਆ, ਜੋ ਕਿ ਜਿਹਦਾ ਹੈੱਡ ਆਫਿਸ ਹਿਸਾਰ ਵਿਖੇ ਸੀ। 4.5 ਸਾਲ ਉੱਥੇ ਜੋ ਕਿ 200 ਪੀੜਤ ਪਰਿਵਾਰਾਂ ਦੀਆਂ ਜਿਹੜੀਆਂ ਪਟੀਸ਼ਨ ਕਰਤਾ ਸੀ, 176 ਗਵਾਹੀਆਂ ਹੋਈਆਂ। ਲੰਮੀ ਜਦੋਜਹਿਦ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਾਡਾ ਬਹੁਤ ਸਹਿਯੋਗ ਕੀਤਾ, ਜੋ ਅੱਜ ਵੀ ਕਰ ਰਹੇ ਆ। ਗੱਡੀਆਂ ਤੇ ਫੀਸਾਂ ਮੁਹੱਈਆ ਕਰਾਈਆਂ। 4.5 ਸਾਲ ਅਸੀਂ ਉਹ ਦੋਸ਼ੀਆਂ ਨੂੰ ਕਿਹਾ ਵੀ ਸਜ਼ਾ ਵੀ ਦਿੱਤੀ ਜਾਵੇ ਔਰ ਦੋਸ਼ੀਆਂ ਦੇ ਨਾਮ ਹੀ ਦਿੱਤੇ, ਜਿਹੜੇ ਉਸ ਸਮੇਂ ਦੇ ਐਸਡੀਐਮ, ਐਸਐਸਪੀ, ਡੀਸੀ ਸੀ, ਰਾਮ ਕੁਮਾਰ, ਰਾਮ ਭੁਜ, ਉਹਨਾਂ ਖਿਲਾਫ ਟੀਪੀ ਗਰਗ ਕਮਿਸ਼ਨ ਨੇ 134 ਨੰਬਰ ਪੇਜ ਦੇ ਵਿੱਚ ਲਿਖਿਆ ਵੀ ਸਰਕਾਰ ਇਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਦੇਵੇ ਔਰ ਪੀੜਤ ਪਰਿਵਾਰਾਂ ਨੂੰ 22 ਕਰੋੜ 60 ਲੱਖ ਜਿਹੜਾ ਉਹ ਮੁਆਵਜ਼ੇ ਦੇ ਰੂਪ ਚ ਮਿਲਿਆ। ਡੈਥ ਕਿਸੇ ਦਾ 15, ਜੋ ਘਰ ਦਾ ਉਹ 5 ਲੱਖ, ਜੇ ਹੋਰ ਨੁਕਸਾਨ ਹੁੰਦਾ 3 ਲੱਖ, ਜੋ ਕਿ ਮਲ੍ਹਮ ਪੱਟੀ ਦਾ ਕੰਮ ਕਰ ਗਿਆ, ਪਰ ਅਜੇ ਤੱਕ ਇਨਸਾਫ ਨਹੀਂ ਮਿਲਿਆ।
ਘੋਲੀਆ ਸਾਹਿਬ, ਇੱਕ ਗੱਲ ਇਹ ਵੀ ਹੈ ਕਿ ਜਦੋਂ ਇਹ ਮਾਮਲਾ ਤੁਹਾਡੇ ਧਿਆਨ ਦੇ ਵਿੱਚ ਆਇਆ, ਜਿਨ੍ਹਾਂ ਦੇ ਨਾਲ ਵਾਪਰਿਆ ਘਟਨਾਕ੍ਰਮ ਜਾਂ ਉਹਨਾਂ ਦੀ ਇਨਸਾਫ ਦੀ ਲੜਾਈ ਲੜਨ ਦੀ ਗੱਲ ਬਾਅਦ ਚ ਆਉਂਦੀ ਹੈ, ਪਰ ਪਹਿਲਾ ਸਵਾਲ ਤਾਂ ਇਹ ਸੀ ਕਿ ਉਹ ਜਿਹੜੇ ਪੀੜਤ ਪਰਿਵਾਰ ਕੌਣ, ਇਹ ਸਾਰਾ ਕਿਵੇਂ ਸੰਭਵ ਹੋ ਪਾਇਆ?
ਉਹ ਜਦੋਂ ਸਰਕਾਰਾਂ ਨੇ 2-3 ਦਿਨ ਇਹ ਸਿੱਖ ਕਤਲੇਆਮ, ਜਿਹੜਾ ਸਿੱਖ ਕਤਲੇਆਮ ਸੋਚੀ ਸਮਝੀ ਅਧੀਨ ਹੋਇਆ, ਉਸ ਤੋਂ ਬਾਅਦ ਇਹਨਾਂ ਨੂੰ ਗੁੜਗਾਉਂ ਔਰ ਵੱਡੇ ਸ਼ਹਿਰਾਂ 'ਚ ਡੀਸੀ ਦੇ ਅਧੀਨ ਕੈਂਪਾਂ 'ਚ ਲਿਜਾਇਆ ਗਿਆ।
ਜੀ।
ਕੈਂਪਾਂ ਤੋਂ ਬਾਹਰ ਉਹ ਰਹੇ 2-4 ਦਿਨ ਆਪਦੇ ਸਾਰਾ ਕੁਝ ਗਵਾ ਕੇ, ਉੱਜੜ ਕੇ। ਉਸ ਤੋਂ ਬਾਅਦ ਕੋਈ ਬਠਿੰਡੇ ਆ ਗਿਆ, ਜਿਵੇਂ ਕੋਈ ਰਿਸ਼ਤੇਦਾਰੀ ਸੀ, ਕੋਈ ਪੀਲੀ ਬੰਗਾ ਚਲਾ ਗਿਆ, ਕੋਈ ਦਿੱਲੀ ਚਲਾ ਗਿਆ, ਕੋਈ ਸਾਡੇ ਪਰਿਵਾਰ ਪ੍ਰੇਮ ਸਿੰਘ, ਹਰਭਜਨ ਸਿੰਘ ਲੁਧਿਆਣੇ ਰਹਿੰਦੇ ਆ। ਉਸ ਤੋਂ ਬਾਅਦ ਉਹਨਾਂ ਨੇ Punjab ਤੌਰ ਤੇ ਆਪਦੇ ਦਰਦਨਾਕ ਕਹਾਣੀ ਦੱਸੀ ਔਰ ਦਰਦਨਾਕ ਕਹਾਣੀ ਨੂੰ ਹੌਲੀ ਹੌਲੀ ਪਹਿਲਾਂ ਕਾਫੀ ਚਿਰ 27 ਸਾਲ, 27 ਵਰ੍ਹੇ ਦੱਬੀ ਰੱਖਿਆ।
ਬਿਲਕੁਲ, ਬਿਲਕੁਲ।
ਕਿਉਂਕਿ ਹਾਲਾਤ ਹੀ ਐਸੇ ਸੀ, ਡਰਦੇ ਸੀ। ਉਹਨਾਂ ਨੇ ਮਾਹੌਲ ਵੇਖਿਆ ਸੀ ਵੀ ਕੀ ਹੋਇਆ, ਵੀ ਗੱਲਾਂ ਬਾਤਾਂ ਰਹਿ ਜਾਣੀਆਂ। ਜਦੋਂ ਹੌਲੀ ਹੌਲੀ ਇਹ ਜਿਹਨੇ ਉਹਨਾਂ ਨੇ ਗਾਂਹ ਦੀਆਂ ਗੱਲ ਕੀਤੀ, ਫਿਰ ਸਾਡੇ ਕੋਲ ਇਹ ਜਿਹੜਾ ਮੁੱਦਾ 5 ਫਰਵਰੀ 2011 ਨੂੰ ਆਇਆ। ਅਸੀਂ ਮੀਡੀਏ ਵਿੱਚ ਸਾਡੇ ਹੋਰ ਹਮ ਖਿਆਲੀ ਤੇ ਜਥੇਬੰਦੀਆਂ, ਸਾਡੇ ਆਗੂ ਤੇ ਸੱਜਣ ਮਿੱਤਰ ਅਸੀਂ ਰਲ ਮਿਲ ਕੇ ਜਿਹੜਾ ਇਹਦੀ ਪ੍ਰੈਸ ਕਾਨਫਰੰਸ ਕੀਤੀ ਪੜੌਂਦੀ ਵਿਖੇ। ਉਸ ਤੋਂ ਬਾਅਦ ਇਹਨੂੰ ਹਾਈ ਕੋਰਟ ਵਿਖੇ, ਹਾਈ ਕੋਰਟ ਮਾਨਯੋਗ Punjab ਹਰਿਆਣਾ ਹਾਈ ਕੋਰਟ ਦੀਆਂ ਹਦਾਇਤਾਂ ਤੇ ਟੀਪੀ ਗਰਗ ਕਮਿਸ਼ਨ ਬਣਿਆ।
ਜੀ।
ਗਰਗ ਕਮਿਸ਼ਨ ਨੇ 4.5 ਸਾਲ ਗਵਾਹੀਆਂ ਹੋਈਆਂ। ਬਕਾਇਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ ਨੇ ਵੀ ਸਹਿਯੋਗ ਕੀਤਾ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਨੇ ਵੀ ਸਹਿਯੋਗ ਕੀਤਾ। ਪਰ ਉਦੋਂ ਪੀੜਤ ਡਰਦੇ ਸੀ। ਕੋਈ ਵੀ ਗਵਾਹੀਆਂ ਦੇਣ ਨੂੰ ਤਿਆਰ ਸੀ, ਕੋਈ ਵੀ ਕੇਸ ਲੜਨ ਨੂੰ ਤਿਆਰ ਨਹੀਂ ਸੀ, ਕੋਈ ਵੀ ਜਾਣ ਨੂੰ ਤਿਆਰ ਨਹੀਂ ਸੀ, ਕਿਉਂਕਿ ਉਦੋਂ ਸਾਨੂੰ ਵੀ ਧਮਕਾਇਆ ਗਿਆ, ਫੋਨ ਆਏ, ਪੀੜਤਾਂ ਨੂੰ ਵੀ ਧਮਕਾਇਆ ਗਿਆ ਵੀ ਤੁਹਾਡੇ ਨਾਲ ਉਹੀ ਹਾਲ ਹੋਊਗਾ ਜਿਹੜਾ ਹੁਣ ਹੋਇਆ। ਪਰ ਅਸੀਂ ਗੁਰੂ ਸਾਹਿਬ ਦੇ, ਗੁਰੂ ਦੀ ਬਖਸ਼ ਨਾਲ ਓਟ ਆਸਰੇ ਨਾਲ ਔਰ ਸ਼੍ਰੋਮਣੀ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਦੇ ਸਹਿਯੋਗ ਨਾਲ ਇਹ ਲੱਗੇ ਰਹੇ, ਯਤਨਸ਼ੀਲ ਰਹੇ ਤੇ ਗੁਰੂ ਸਾਹਿਬ ਨੇ, ਕਿਉਂਕਿ ਮਲ੍ਹਮ ਪੱਟੀ ਦਾ ਕੰਮ ਕੁਛ ਹੋ ਗਿਆ ਉਹਨਾਂ ਦਾ, ਪਰ ਹਜੇ ਤੱਕ ਇਨਸਾਫ ਨਹੀਂ ਮਿਲਿਆ। ਯਾਨੀ ਕਿ ਜੋ ਉਹਨਾਂ ਨੂੰ 31 32 ਸਾਲਾਂ ਬਾਅਦ 22 ਕਰੋੜ 60 ਲੱਖ ਮੁਆਵਜ਼ੇ ਰੂਪ ਚ ਮਿਲਿਆ, ਉਹ ਇੱਕ ਮਲ੍ਹਮ ਪੱਟੀ ਦਾ ਕੰਮ ਤਾਂ ਕਰ ਗਿਆ। ਜੇ ਉਦੋਂ ਦਾ ਆਪਾਂ ਮਿਸ਼ਰਤ ਵਿਆਜ ਜੋੜ ਗਏ ਤਾਂ 2-2 ਕਰੋੜ ਰੁਪਈਆ ਬਣਦਾ।
ਬਿਲਕੁਲ।
ਹਜੇ ਤੱਕ ਉਹਨਾਂ ਦੇ ਆਪਦੇ ਘਰ ਨਹੀਂ ਬਣੇ, ਹਜੇ ਤੱਕ ਉਹਨਾਂ ਦੇ ਬੱਚੇ ਨੌਕਰੀਆਂ ਤੋਂ ਵਿਹੂਣੇ ਆ, ਹਜੇ ਤੱਕ ਆਪਦੀ ਰੋਟੀ ਰੋਜੀ ਨੂੰ ਉਹ ਜਿਹੜੇ ਆ, ਕਈ ਬਹੁਤ ਸਾਰੇ ਜਿਹੜੇ ਬਿਰਧ ਆ, ਉਹ ਇਨਸਾਫ ਨੂੰ ਉਡੀਕਦੇ ਉਡੀਕਦੇ ਰੱਬ ਨੂੰ ਪਿਆਰੇ ਹੋ ਗਏ।
ਤੇ ਇਹ ਭੋਲੀਆ ਸਾਹਿਬ, ਇਸ ਵਕਤ ਜਿਹੜਾ ਇਹ ਕੇਸ ਪੂਰਾ ਮਾਮਲਾ ਸੰਵੇਦਨਸ਼ੀਲ ਮੋੜ ਦੇ ਉੱਤੇ ਆ ਕਿ ਕਿੱਥੇ ਕੁ ਖੜਾ ਆ, ਕਿਸ ਤਰ੍ਹਾਂ ਦਾ ਲੱਗਦਾ, ਕਿੱਦਾਂ ਦੀ ਸੰਭਾਵਨਾ ਜਿਹੜੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੀੜਤ ਪਰਿਵਾਰਾਂ ਦੇ ਜ਼ਖਮਾਂ ਦੇ ਉੱਪਰ ਮਲ੍ਹਮ ਲੱਗੇਗੀ, ਕਿਸ ਤਰ੍ਹਾਂ ਦੀ ਆਸ ਮੰਨ ਲਓ?
ਉਹ ਜੀ ਸਾਡਾ ਇਹ ਤਹੱਈਆ ਕੀਤਾ ਹੋਇਆ ਤੁਹਾਡੇ ਮੀਡੀਆ ਦੇ ਸਹਿਯੋਗ ਜ਼ਰੀਏ, ਹੋਰ ਸਾਡੇ ਹੋਂਦ ਚਿੱਲੜ ਸਿੱਖ ਇਨਸਾਫ ਕਮੇਟੀ ਆ ਜੋ ਸਾਰੇ ਸੂਬਿਆਂ ਤੋਂ ਸਾਡੀ ਇਹ ਕਮੇਟੀ ਦੇ ਮੈਂਬਰ ਆ।
ਜੀ।
ਅਸੀਂ ਇਹ ਜਿਹੜਾ ਕਿ ਉਸ ਤੋਂ ਬਾਅਦ ਜਿਹੜੇ ਪਰਿਵਾਰ ਰਹਿ ਗਏ ਡਰਦੇ ਵੀ ਇਹ ਐਵੇਂ ਗਵਾਹੀਆਂ ਦੇਈ ਜਾਂਦੇ ਆ, ਐਂ ਕਰੀ ਜਾਂਦੇ ਆ। ਉਸ ਤੋਂ ਬਾਅਦ ਜਦੋਂ ਅਸੀਂ 2018 ਦੇ ਵਿੱਚ, ਜਦੋਂ ਇਹ 16 ਦੇ ਵਿੱਚ ਸਾਰੇ ਪੀੜਤਾਂ ਨੂੰ ਮੁਆਵਜ਼ਾ ਮਿਲ ਗਿਆ ਸੀਗਾ। ਕੁਝ ਪਰਿਵਾਰਾਂ ਦੀ ਆਪਦੀ ਰੰਜਿਸ਼ ਨਾਲ ਭੈਣ ਭਰਾ ਦੇ ਰੌਲੇ ਨਾਲ ਰੁਕ ਗਿਆ ਸੀਗਾ, ਉਹ ਬਾਅਦ ਚ ਮਿਲੇ ਆ।
ਜੀ।
ਪਰ ਅਸੀਂ ਹਰਿਆਣਾ ਸਰਕਾਰ ਖੱਟਰ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਨਾਲ ਦੀ ਨਾਲ ਤੁਰੰਤ ਟੀਪੀ ਗਰਗ ਕਮਿਸ਼ਨ ਬਣਾਇਆ, ਉਹਦੀ ਮਿਆਦ ਵਧਾਈ ਤੇ ਨਾਲ ਦੀ ਨਾਲ ਪੇਮੈਂਟ ਦਿੱਤੀ। ਕਿਉਂਕਿ ਦਿੱਲੀ ਦੇ ਵਿੱਚ ਇਹ ਵੀ ਕਤਲੇਆਮ 2770 ਪਰਿਵਾਰਾਂ ਨੂੰ ਮਾਰਿਆ ਗਿਆ। ਭਾਰਤ ਦੇ ਸਾਰੇ ਸੂਬਿਆਂ 'ਚ ਤਕਰੀਬਨ ਗਿਣੀ ਮਿਥੀ ਯੋਜਨਾ ਨੇ ਗੁਰਦੁਆਰੇ ਨੂੰ ਨਿਸ਼ਾਨਾ ਬਣਾਇਆ, ਸਿੱਖਾਂ ਨੂੰ ਬਣਾਇਆ ਗਿਆ।
ਜੀ।
ਪਰ ਜੋ ਟੀਪੀ ਗਰਗ ਕਮਿਸ਼ਨ ਸੀ, ਉਹਦੀ ਇਹਨਾਂ ਨੇ ਪੂਰੀ ਸਪੋਰਟ ਕੀਤੀ ਹਰਿਆਣਾ ਦੀ ਖੱਟਰ ਸਰਕਾਰ ਨੇ, ਔਰ ਮੁਆਵਜ਼ਾ ਵੀ ਟਾਈਮ ਨਾਲ ਦਿੱਤਾ।
ਜੀ।
ਮੈਂ ਦੱਸਣਾ ਚਾਹੁੰਦਾ ਵੀ ਜੋ ਕਮਿਸ਼ਨ ਬਣੇ ਆ ਪਿੱਛੇ, 11 ਕਮਿਸ਼ਨ ਦਿੱਲੀ 'ਚ ਬਣੇ ਆ।
ਅੱਛਾ ਜੀ।
ਪਰ ਜਿਹੜੀ ਕੇਂਦਰ 'ਚ ਕਾਂਗਰਸ ਸਰਕਾਰ ਸੀ, ਉਹਨੇ ਇਹਨੂੰ ਦਬਾ ਰੱਖਿਆ। ਉਹਨੇ ਆਪਦੇ ਕਮਿਸ਼ਨ ਲਾਉਂਦੇ ਸੀ। ਉਹਨਾਂ ਨੇ ਘੱਟੋ ਘੱਟ 30 ਸਾਲ ਇਹਨਾਂ ਨੂੰ, ਕੇਸਾਂ ਨੂੰ, ਫਾਈਲਾਂ ਨੂੰ ਥਾਣਿਆਂ ਦੇ ਵਿੱਚ FIR ਨੂੰ ਦਬਾ ਰੱਖਿਆ। 30 ਸਾਲ ਕਾਂਗਰਸ ਦੀ ਸਰਕਾਰ ਨੇ। ਉਸ ਤੋਂ ਬਾਅਦ ਜਦੋਂ ਸਰਕਾਰਾਂ ਚੇਂਜ ਹੋਈਆਂ ਕੇਂਦਰ 'ਚ, ਤਾਂ ਇਹ ਜਿਹੜੇ ਆ ਇਹ ਕੇਸ ਆ ਚੱਲੇ ਆ।
ਜੀ।
ਮੈਂ ਇੱਕ ਦੱਸਣਾ ਚਾਹੁੰਦਾ ਵੀ ਜੋ ਅਖੀਰਲਾ ਨਾਨਾਵਤੀ ਕਮਿਸ਼ਨ ਬਣਿਆ ਸੀ, ਉਹਦੀ ਰਿਪੋਰਟ ਦੱਸਦੀ ਆ, ਉਹਨੇ ਰਿਪੋਰਟ ਦਿੱਤੀ ਇੰਨੇ ਸਿੱਖਾਂ ਨੂੰ ਆਹ ਦੋਸ਼ੀ ਆ। ਨਾਨਾਵਤੀ ਕਮਿਸ਼ਨ ਦੀ ਰਿਪੋਰਟ ਨੇ ਦੱਸਿਆ ਵੀ ਸਭ ਤੋਂ ਪਹਿਲਾ ਸਿੱਖ ਕਤਲੇਆਮ ਗੁੜਗਾਉਂ ਦੇ ਵਿੱਚ ਸ਼ੁਰੂ ਹੋਇਆ, ਜਿੱਥੇ 297 ਘਰਾਂ ਨੂੰ ਤੇ ਸਿੱਖਾਂ ਦੀਆਂ ਫੈਕਟਰੀਆਂ ਨੂੰ ਔਰ ਬੱਚੇ ਬੀਬੀਆਂ ਨੂੰ ਚੁਣ ਚੁਣ ਕੇ ਮਾਰਿਆ ਗਿਆ।
ਜੀ। ਹਾਂਜੀ।
30 ਸਿੱਖ ਪਰਿਵਾਰਾਂ ਨੂੰ ਸ਼ਹੀਦ ਕੀਤਾ ਗਿਆ ਔਰ ਹੋਰ ਬਹੁਤ ਨੁਕਸਾਨ ਕੀਤਾ। ਉੱਥੇ ਵੀ ਧਨਾਢ ਪਰਿਵਾਰ ਰਹਿੰਦੇ ਸੀ। ਸਿੰਘ ਸਭਾ ਗੁਰਦੁਆਰੇ ਪ੍ਰਧਾਨ ਸਰਦਾਰ ਸੰਤੋਖ ਸਿੰਘ ਸਾਹਨੀ, ਉਹਨਾਂ ਦੇ ਪਰਿਵਾਰ ਦਾ ਹੋਰਾਂ ਦਾ ਬਹੁਤ ਨੁਕਸਾਨ ਹੋਇਆ।
ਜੀ।
ਪਰ ਅਸੀਂ ਨਾਨਾਵਤੀ ਕਮਿਸ਼ਨ ਦੀ ਰਿਪੋਰਟ ਤੇ ਜਦੋਂ ਉਹਨਾਂ ਨੇ ਪੜ੍ਹਿਆ ਜੱਜ ਸਾਹਿਬ ਨੇ, ਤਾਂ ਇਹ ਨਾਲ ਦੀ ਨਾਲ ਜਿਹੜਾ ਹੈਗਾ ਸਾਰਾ ਟੀਪੀ ਗਰਗ ਕਮਿਸ਼ਨ ਆ, ਜਿਵੇਂ ਨਾਨਾਵਤੀ ਕਮਿਸ਼ਨ ਨੇ ਲਿਖਿਆ, ਅੱਜ ਵੀ ਜੋ ਸੱਜਣ ਕੁਮਾਰ ਨੂੰ ਸਜ਼ਾਵਾਂ ਹੋਈਆਂ, ਇਹ 'ਚ ਵੀ ਨਾਨਾਵਤੀ ਕਮਿਸ਼ਨ ਦੀ ਰਿਪੋਰਟ ਦਾ ਬਹੁਤ ਯੋਗਦਾਨ ਆ। ਪਰ ਹਰਿਆਣਾ ਦੀ ਖੱਟਰ ਸਰਕਾਰ ਨੇ ਨਾਲ ਦੀ ਨਾਲ ਜਿਹੜੇ ਉਹ ਪੀੜਤਾਂ ਨੂੰ ਪੈਸੇ ਦਿੱਤੇ ਆ ਔਰ ਟੀਪੀ ਗਰਗ ਕਮਿਸ਼ਨ ਇੱਕੋ ਇੱਕ ਹੀ ਟੀਪੀ ਗਰਗ ਕਮਿਸ਼ਨ ਆ ਜਿਹੜਾ ਹੋਂਦ ਚਿੱਲੜ ਸਿੱਖ ਕਮੇਟੀ ਨੂੰ ਇੱਕ ਮਾਣ ਆ ਵੀ ਬਹੁਤ ਕਮਿਸ਼ਨ ਬਣੇ, ਪਰ ਟੀਪੀ ਗਰਗ ਕਮਿਸ਼ਨ ਨੂੰ ਇੱਕ ਮਾਨਤਾ ਮਿਲੀ, ਪੇਮੈਂਟਾਂ ਵੀ ਮਿਲੀਆਂ ਔਰ ਉਹਨੇ ਦੋਸ਼ੀਆਂ ਨੂੰ ਜੋ ਦੋਸ਼ੀ ਜੋ ਸਮਝਦੇ ਉਹਨਾਂ ਖਿਲਾਫ 134 ਨੰਬਰ ਪੇਜ ਤੇ ਲਿਖਿਆ।
ਜੀ।
ਪਰ ਉਹ ਸਰਕਾਰਾਂ ਨੇ ਗੋਂਗਲਿਆਂ ਤੋਂ ਮਿੱਟੀ ਝਾੜਨ ਵਾਲਾ ਕੰਮ ਕੀਤਾ। ਉਹ ਕਹਿੰਦੇ ਬਹੁਤ ਲੰਮਾ ਸਮਾਂ ਹੋ ਗਿਆ। ਹੁਣ ਅਸੀਂ ਉਹਨਾਂ ਅਫਸਰਾਂ ਖਿਲਾਫ ਵੀ ਮਾਨਯੋਗ ਹਰਿਆਣਾ ਕੋਰਟ ਦੇ ਵਿੱਚ ਇੱਕ ਰਿਟ ਲਾਈ ਹੋਈ ਆ ਉਹਨਾਂ ਖਿਲਾਫ ਵੀ ਸਾਡਾ ਜਿਹੜਾ ਉਹ ਸੰਘਰਸ਼ ਚੱਲ ਰਿਹਾ।
ਜੀ।
ਸਾਡਾ ਜਿਹੜਾ ਹੋਂਦ ਚਿੱਲੜ ਤਾਲਮੇਲ ਕਮੇਟੀ ਦਾ ਸੰਘਰਸ਼ ਜਾਰੀ ਰਹੂਗਾ। ਤੇ ਜਿਹੜੇ ਉਸ ਤੋਂ ਬਾਅਦ ਗੁੜਗਾਉਂ ਦੇ ਵਿੱਚ ਤੇ ਹੋਰ ਮਿਹਨਤ ਕਰਕੇ 133 ਕੇਸ ਅਸੀਂ ਕੱਢੇ ਆ 47 ਡੈਥ ਕੇਸ, 68, 83 ਮੁਆਵਜ਼ੇ ਦੇ ਕੇਸ ਵੱਖ-ਵੱਖ ਪੀੜਤਾਂ ਦੇ ਅਸੀਂ ਮੈਂ 6-7 ਮਹੀਨੇ, 8 ਮਹੀਨੇ ਲਾ ਕੇ, ਜੋ ਕਿ ਘਰ ਘਰ ਜਾ ਕੇ, ਜੋ ਪੀੜਤ ਡਰਦੀ ਥਾਣੇ ਚੋਂ FIR ਕਢਾ ਕੇ ਅਸੀਂ ਮਿਹਨਤ ਕਰਕੇ 2018 ਤੋਂ ਲੱਗੇ ਸੀ।
ਜੀ। ਜੀ।
19 ਦੇ ਵਿੱਚ ਅਸੀਂ ਹਾਈ ਕੋਰਟ ਦੇ ਸੀਨੀਅਰ ਵਕੀਲ ਗਗਨ ਪ੍ਰਦੀਪ ਸਿੰਘ ਬੱਲ ਰਾਹੀਂ ਤੇ ਸਾਡੇ ਮੌਕੇ ਦੇ ਚਸ਼ਮਦੀਦ ਗਵਾਹ ਸੰਤੋਖ ਸਿੰਘ ਸਾਹਨੀ ਤੇ ਹੋਂਦ ਚਿੱਲੜ ਸਿੱਖ ਇਨਸਾਫ ਕਮੇਟੀ ਵੱਲੋਂ ਮਾਨਯੋਗ Punjab ਹਰਿਆਣਾ ਹਾਈ ਕੋਰਟ ਵਿਖੇ ਅਗਸਤ 2019 ਦੇ ਵਿੱਚ ਇੱਕ ਰਿਟ ਦਾਇਰ ਕੀਤੀ ਸੀ, ਜਿਸ ਦਾ ਨੰਬਰ ਆ 10904।
ਜੀ।
ਤੇ ਉਹ ਸਾਡੇ ਜਿਹੜੇ ਜੱਜ ਸਾਹਿਬ ਆ, ਉਹ ਮਾਨਯੋਗ ਜੱਜ ਜਸਟਿਸ ਮਨੋਜ ਕੁਮਾਰ ਭਾਰਦਵਾਜ ਜੋ ਕਚਹਿਰੀ ਬ੍ਰਾਂਚ ਆ, ਕਚਹਿਰੀ ਬੈਂਚ ਆ, ਉਹਦੇ ਮੂਹਰੇ ਸੁਣਵਾਈ ਹੁੰਦੀ ਆ।
ਜੀ।
ਉਹਨਾਂ ਨੇ ਪਹਿਲੀ ਤਰੀਕ ਤੇ ਹੀ ਤਕਰੀਬਨ ਨੌ ਧਿਰਾਂ ਨੂੰ, ਜਿਹਦੇ ਵਿੱਚ ਹਰਿਆਣਾ ਫਾਈਨੈਂਸ ਮਿਨਿਸਟਰ, ਸਾਰਿਆਂ ਨੂੰ ਨੋਟਿਸ ਕੱਢਤੇ ਸੀਗੇ ਵੀ ਇਹਨਾਂ ਦੀ ਜਿਹੜੀ ਇਹਨਾਂ ਨੂੰ ਇਨਸਾਫ ਕਿਉਂ ਨਹੀਂ ਮਿਲਿਆ, ਇਹਨਾਂ ਨੂੰ ਮੁਆਵਜ਼ਾ ਕਿਉਂ ਘੱਟ ਮਿਲਿਆ, ਉਹਨਾਂ ਨੂੰ ਸਵਾ ਕਿਉਂ ਨਹੀਂ ਦਿੱਤਾ। 2019 ਤੋਂ ਅੱਜ 2025 ਆ ਗਿਆ। ਅੱਜ ਜੋ 4 ਮਾਰਚ 2025 ਨੂੰ ਮਾਨਯੋਗ Punjab ਹਰਿਆਣਾ ਕੋਰਟ ਵਿੱਚ ਅਹਿਮ ਸੁਣਵਾਈ ਆ।
ਜੀ। ਜੀ।
ਤੇ ਸੱਜਣ ਕੁਮਾਰ ਤੇ ਉਹਨਾਂ ਦੇ ਹੋਰਾਂ ਸਾਥੀਆਂ ਤੇ ਮੁਕੱਦਮਾ ਚੱਲਿਆ, ਉਹਨਾਂ ਨੂੰ ਸਜ਼ਾ ਮਿਲੀ ਆ, ਪਰ ਸਜ਼ਾ ਬਹੁਤ ਘੱਟ ਆ। ਪਰ ਇੱਥੋਂ ਇੱਕ ਸ਼ੁਰੂਆਤ ਹੋ ਗਈ। ਅਸੀਂ ਆਸ ਕਰਦੇ ਹਾਂ ਵੀ ਸੱਜਣ ਕੁਮਾਰ ਤੇ ਜੋ ਇੰਨਾ ਨਾਲ ਦੇ ਦੋਸ਼ੀਆਂ ਦੇ ਮੁਕੱਦਮਿਆਂ ਚਲਾ ਕੇ ਇੱਕ ਫਾਂਸੀ ਦੀ ਅਸੀਂ ਮੰਗ ਕਰਦੇ ਸੀਗੇ ਤੇ ਉਹਨੂੰ ਸਜ਼ਾ ਹੋ ਗਈ, ਪਰ ਸਾਰੀ ਉਮਰ ਨੂੰ ਲੈ ਕੇ ਪਹਿਲਾਂ ਵੀ ਹੋਈ ਆ, ਉਹਨੇ ਜੇਲ੍ਹ 'ਚ ਹੀ ਰਹਿਣਾ। ਔਰ ਸਾਨੂੰ ਹੁਣ ਆਸ ਬੱਝੀ ਆ, ਅਸੀਂ ਕੇਂਦਰ ਸਰਕਾਰ ਨੂੰ ਜਾਂ ਉਹਨਾਂ ਦੇ ਗ੍ਰਹਿ ਵਿਭਾਗ ਨੂੰ ਮਿਲਾਂਗੇ, ਉਹਨਾਂ ਨੂੰ ਅਸੀਂ ਮਿਲ ਕੇ ਇੱਕ ਬੇਨਤੀ ਕਰਾਂਗੇ ਵੀ ਸੱਜਣ ਕੁਮਾਰ ਦੀ ਤਰਜ਼ ਤੇ ਜਿਹੜੇ ਦੋਸ਼ੀ ਆ ਜਾਂ ਜਿਹੜੇ ਰਹਿ ਗਏ ਆ, ਉਹਨਾਂ ਖਿਲਾਫ ਮੁਕੱਦਮੇ ਦਾਇਰ ਕਰਕੇ ਔਰ ਕੇਸ ਚਲਾ ਕੇ ਸਾਨੂੰ ਵੀ ਜਿਹੜੇ ਹੋਂਦ ਚਿੱਲੜ ਸਿੱਖ ਕਤਲੇਆਮ ਦੇ ਪੀੜਤ ਪਰਿਵਾਰ ਆ, ਅੱਜ ਉਹ ਕਾਫੀ ਸਮੇਂ ਤੋਂ ਦਰਦ ਮਹਿਸੂਸ ਕਰਦੇ ਕਿ ਰੱਬ ਨੂੰ ਇਨਸਾਫ ਉਡੀਕਦੇ ਪਿਆਰੇ ਹੋ ਗਿਆ, ਤੇ ਉਹਨਾਂ ਨੂੰ ਵੀ ਮੁਕੱਦਮੇ ਚਲਾ ਕੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ। ਇੰਨੇ ਸਮੇਂ ਤੋਂ ਇੱਕ ਭਾਰਤੀ ਨਿਆਂ ਪ੍ਰਣਾਲੀ ਤੇ ਵਿਸ਼ਵਾਸ ਉੱਠ ਗਿਆ ਸੀ, ਇੱਕ ਪ੍ਰਸ਼ਨ ਸੈਂਸ ਸੀ, ਭਾਰਤੀ ਨਿਆਂ ਪ੍ਰਣਾਲੀ ਦੇ ਮੱਥੇ ਤੇ ਕਾਲੇ ਧੱਬੇ ਸੀ ਜੋ ਕਿ ਅੱਜ ਪੀੜਤਾਂ ਨੇ ਆਸ ਬੱਝੀ ਆ ਵੀ ਸਾਨੂੰ ਸੱਜਣ ਕੁਮਾਰ ਵਾਂਗੂ ਇਨਸਾਫ ਮਿਲੂਗਾ।
ਜੀ,
ਅੱਜ ਸੁਣਵਾਈ।